ਥੋੜ੍ਹਾ ਜਿਹਾ ਮੈਂ ਬਾਅਦ ਚ ਕਰ ਲੈਂਦਾ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਲਾਈਵ ਦੇ ਮਾਧਿਅਮ ਰਾਹੀਂ ਜੋ ਵੀ ਸਾਥੀ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ, ਇੱਕ ਵਾਰ ਦੱਸ ਦੇਣ ਵੀ ਵੀਡੀਓ ਤੇ ਆਵਾਜ਼ ਤੁਹਾਡੇ ਤੱਕ ਜਿਹੜੀ ਹੈ ਉਹ ਸਾਫ਼ ਤੇ ਪਹੁੰਚ ਰਹੀ ਹੈ ਤਰੀਕੇ ਦੇ ਨਾਲ ਜੀ।
ਪਿੱਛੇ ਆਓ ਸਰਬਜੀਤ, ਜਸਵਿੰਦਰ।
ਉਹ ਦੇਖੋ ਯਾਰ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਾਂ DPI Mohali ਦੇ ਬਾਹਰ ਆਪਣਾ ਧਰਨਾ ਜਿਹੜਾ ਲਗਾਇਆ ਹੋਇਆ ਹੈ, ਉਸ ਦਾ ਅੱਜ ਦੂਸਰਾ ਦਿਨ ਸੀ। ਔਰ ਜਿਵੇਂ ਕਿ ਕੱਲ੍ਹ ਪ੍ਰਸ਼ਾਸਨ ਨੇ ਸਾਥ ਦਿੱਤਾ ਸੀ ਔਰ ਮੀਟਿੰਗਾਂ ਕਰਵਾਈਆਂ ਸੀ ਔਰ ਇਹਨਾਂ ਵਿੱਚ ਆਸ਼ਵਾਸਨ ਮਿਲਿਆ ਸੀ ਵੀ ਅੱਜ ਜਿਹੜੀ ਹੈ ਉਹ ਤੁਹਾਡੀ ਭਰਤੀ ਤੇ ਕੰਮ ਕਰਨਾ ਅਸੀਂ ਸ਼ੁਰੂ ਕਰ ਦਿਆਂਗੇ। ਤਾਂ ਸਾਥੀਓ, ਜੋ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਦੀ ਮਿਹਨਤ ਨੂੰ ਅੱਜ ਉਹਨਾਂ ਦੇ ਜੀ ਸਦਕੇ ਅੱਜ ਜਿਹੜੀ ਭਰਤੀ ਬੋਰਡ ਲੈਟਰ ਉਹ DPI ਦਫ਼ਤਰ ਵਾਪਸ ਆ ਗਈ ਹੈ। ਹੁਣ ਜਿਹੜਾ ਹੈ, ਅੱਗੋਂ DPI ਨੇ ਕੰਮ ਕਰਕੇ ਲੈਟਰ ਜਿਹੜੀ ਹੈ ਵਾਪਸ ਭਰਤੀ ਬੋਰਡ ਨੂੰ ਭੇਜਣਾ ਹੈ। ਤਾਂ ਸਾਥੀਓ, ਕੰਮ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ। ਹੁਣ ਇਹ ਕੰਮ ਕਿੰਨੇ ਦਿਨਾਂ ਦੇ ਵਿੱਚ ਕਰਵਾਉਣਾ ਹੈ, ਇਹ ਤੁਹਾਡੀ ਗਿਣਤੀ ਤੇ ਨਿਰਭਰ ਹੈ। ਸਾਥੀਓ, ਅਸੀਂ ਇੱਥੇ ਬੈਠੇ ਹਾਂ, ਸਾਡੀਆਂ ਭੈਣਾਂ ਵੀ ਇੱਥੇ ਬੈਠੀਆਂ ਨੇ। ਅੱਜ ਧਰਨੇ ਦਾ ਦੂਜਾ ਦਿਨ ਸੀ। ਕੇਡਰ ਹੌਲੀ ਹੌਲੀ ਜਿਹੜਾ ਹੈ ਉਹ ਪਹੁੰਚ ਰਿਹਾ ਹੈ। ਤਾਂ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਡੇ ਰੂਪ ਦੇ ਵਿੱਚ ਜਿਹੜਾ ਹੈ ਇੱਥੇ ਅੰਬ ਸਾਹਿਬ ਗੁਰੂ ਘਰ ਮੋਹਾਲੀ ਦੇ ਵਿੱਚ ਪਹੁੰਚੋ ਔਰ ਜਿਹੜਾ DPI ਦਫ਼ਤਰ ਦੇ ਵਿਖੇ ਆਪਣਾ ਧਰਨਾ ਚੱਲ ਰਿਹਾ ਹੈ, ਉਸ ਵਿੱਚ ਆਪਦੀ ਹਾਜ਼ਰੀ ਜਿਹੜੀ ਹੈ ਯਕੀਨੀ ਬਣਾਓ, ਕਿਉਂਕਿ ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਲੈਟਰ ਹੈ ਉੱਧਰ ਜਾਏਗੀ, ਫਿਰ ਆਪਣਾ ਜਿਹੜਾ ਸ਼ਡਿਊਲ ਹੈ ਉਹ ਜਾਰੀ ਹੋਏਗਾ। ਜੋ ਆਪਾਂ ਨੂੰ ਪ੍ਰਸ਼ਾਸਨ ਦੇ ਥਰੂ ਡਿਪਾਰਟਮੈਂਟ ਦੇ ਕਿਹਾ ਹੈ, ਉਸ ਦੇ ਚਲਦੇ ਅੱਜ ਪਹਿਲਾ ਸਟੈਪ ਜਿਹੜਾ ਸੀ, ਆਪਣੀ ਲੈਟਰ ਜਿਹੜੀ ਹੈ ਉਹ ਵਾਪਸ DPI ਦਫ਼ਤਰ ਉਹ ਪਹੁੰਚ ਚੁੱਕੀ ਹੈ। ਉਸ ਵਿੱਚ ਇਹ ਗੱਲ ਕਹਿ ਦਿੱਤੀ ਗਈ ਹੈ ਵੀ ਆਹ ਪੋਸਟਾਂ ਨੂੰ ਕਿਸ ਤਰ੍ਹਾਂ, ਪੁੱਛ ਲਿਆ ਗਿਆ DPI ਨੂੰ ਵੀ ਕਿਸ ਤਰ੍ਹਾਂ ਤੁਸੀਂ ਪੋਸਟਾਂ ਪੂਰੀਆਂ ਕਰਨੀਆਂ ਨੇ, ਉਸ ਵਾਸਤੇ ਸਾਨੂੰ ਦਿਸ਼ਾ ਨਿਰਦੇਸ਼ ਜਿਹੜੇ ਨੇ ਜਾਰੀ ਕਰੋ। ਸੋ ਸਾਥੀਓ, DPI ਤੋਂ ਉਹ ਲੈਟਰ ਹੁਣ ਦੁਬਾਰਾ ਭਰਤੀ ਬੋਰਡ ਜਾਣੀ ਹੈ। ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਇਹ ਕੰਮ ਵੀ ਜਲਦੀ ਤੋਂ ਜਲਦੀ ਹੋਵੇ। ਤਾਂ ਸਾਥੀਆਂ ਨੂੰ ਵੀ ਅਪੀਲ ਹੈ ਵੀ ਜਿਹੜੇ ਘਰਾਂ ਵਿੱਚ ਬੈਠੇ ਨੇ ਹਾਲੇ ਤੱਕ, ਉਹ ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣ, ਤਾਂ ਜੋ ਆਪਾਂ ਆਪਦੇ ਕੰਮ ਨੂੰ ਜਲਦੀ ਤੋਂ ਜਲਦੀ ਕਰਵਾ ਸਕੀਏ, ਕਿਉਂਕਿ ਜਿੰਨੀ ਤੁਹਾਡੀ ਗਿਣਤੀ ਜ਼ਿਆਦਾ ਹੋਏਗੀ, ਓਨੀ ਜਿਹੜਾ ਹੈ ਇੱਥੇ ਕੰਮ ਦੀ ਸਪੀਡ ਵੀ ਜ਼ਿਆਦਾ ਹੋਏਗੀ। ਔਰ ਦੂਜਾ ਸਾਥੀਓ, ਜਿਵੇਂ ਕਿ ਆਪਾਂ ਨੂੰ ਇਹ ਵੀ ਪਤਾ ਹੈ ਵੀ 27 ਤਰੀਕ ਦਾ ਧਰਨਾ ਜਿਹੜਾ ਆਪਾਂ ਗੰਭੀਰਪੁਰ ਵਿਖੇ ਰੱਖਿਆ ਹੋਇਆ ਸੀ, ਤਾਂ ਉਸ ਦੇ ਚਲਦੇ ਅੱਜ ਪ੍ਰਸ਼ਾਸਨ ਦੇ ਦੁਆਰਾ ਮੰਤਰੀ ਸਾਹਿਬ ਦੇ ਨਾਲ ਵੀ ਰਾਬਤਾ ਬਣਿਆ। ਉਹਨਾਂ ਨੇ ਇਹ ਗੱਲ ਦਾ ਵਿਸ਼ਵਾਸ ਦਵਾਇਆ ਵੀ ਤੁਹਾਡਾ ਜਿਹੜਾ ਕੰਮ ਹੈ ਉਹ ਇੱਥੋਂ ਸਟਾਰਟ ਹੋ ਗਿਆ ਹੈ, ਤੁਹਾਡਾ ਕੰਮ ਜਲਦੀ ਜਿਹੜਾ ਹੈ ਉਹ ਕੁਝ ਕੁ ਦਿਨਾਂ ਦੇ ਵਿੱਚ ਪੂਰਾ ਕਰ ਦਿੱਤਾ ਜਾਏਗਾ। ਔਰ ਜਿਸ ਦੇ ਚਲਦੇ ਜਿਹੜਾ ਧਰਨਾ ਹੈ ਉਹ ਇੱਕ ਵਾਰ ਜਿਹੜਾ ਹੈ ਗੰਭੀਰਪੁਰ ਵਾਲਾ ਉਹ ਪੋਸਟਪੋਨ ਕੀਤਾ ਜਾਂਦਾ ਹੈ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਹੁਣ ਜਿਹੜੇ ਵੀ ਸਾਥੀ ਨੇ ਉਹ ਪਹਿਲਾਂ ਕਹਿ ਰਹੇ ਸੀ ਵੀ ਅਸੀਂ 27 ਤਰੀਕ ਨੂੰ ਆਵਾਂਗੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਉਹ 27 ਤਰੀਕ ਨੂੰ ਹੁਣ ਅੰਬ ਸਾਹਿਬ ਗੁਰਦੁਆਰਾ ਗੁਰੂ ਘਰ ਮੋਹਾਲੀ ਦੇ ਵਿੱਚ ਪਹੁੰਚੋ ਔਰ ਜਿਹੜਾ ਮੋਹਾਲੀ ਦੇ ਵਿੱਚ DPI ਦੇ ਬਾਹਰ ਧਰਨਾ ਚੱਲ ਰਿਹਾ ਹੈ, ਉਸ ਵਿੱਚ ਆਪਣਾ ਯੋਗਦਾਨ ਪਾਓ। ਜਿੰਨਾ ਜਲਦੀ ਤੁਸੀਂ ਆਓਗੇ, ਜਿੰਨਾ ਇਕੱਠ ਤੁਹਾਡਾ ਜ਼ਿਆਦਾ ਹੋਏਗਾ, ਉਨੀ ਜ਼ਿਆਦਾ ਜਿਹੜੀ ਹੈ ਆਪਣੀ ਭਰਤੀ ਜਲਦੀ ਪੂਰੀ ਹੋ ਜਾਏਗੀ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਗੰਭੀਰਪੁਰ ਵਾਲਾ ਜਿਹੜਾ ਪ੍ਰੋਟੈਸਟ ਸੀ, ਉਹ ਇੱਕ ਵਾਰ ਪੋਸਟਪੋਨ ਕੀਤਾ ਗਿਆ ਹੈ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਮੋਹਾਲੀ ਵਿਖੇ ਧਰਨੇ ਤੇ ਪਹੁੰਚੋ, ਤਾਂ ਜੋ ਜਿਹੜੀ ਭਰਤੀ ਹੈ ਉਹ ਜਲਦੀ ਤੋਂ ਜਲਦੀ ਪੂਰੀ ਕਰਵਾਈ ਜਾ ਸਕੇ। ਸਾਥੀਓ, ਕੁਝ ਅਧਿਆਪਕਾਂ ਦਾ, ਕੁਝ ਕੁੜੀਆਂ ਦਾ, ਭੈਣਾਂ ਮੇਰੀਆਂ ਦਾ ਇਹ ਬਹਾਨਾ ਸੀ ਵੀ ਅਸੀਂ ਪ੍ਰਾਈਵੇਟ ਸਕੂਲਾਂ 'ਚ ਜੋਬ ਕਰਦੇ ਹਾਂ, ਸਾਨੂੰ ਜਿਹੜਾ ਹੈ ਛੁੱਟੀ ਨਹੀਂ ਮਿਲਦੀ। ਤਾਂ ਦੇਖੋ, ਹੁਣ ਇੱਕ ਦੋ ਛੁੱਟੀਆਂ ਵੀ ਵਿੱਚ ਆ ਰਹੀਆਂ ਨੇ, ਤਾਂ ਉਹਨਾਂ ਛੁੱਟੀਆਂ ਦਾ ਹੁਣ ਵਾਧਾ ਲਓ, ਆਓ ਧਰਨੇ ਤੇ ਸਾਥ ਦਿਓ ਔਰ ਜਿਹੜਾ ਭਰਤੀ ਦੇ ਕੰਮ ਨੂੰ ਜਲਦੀ ਤੋਂ ਜਲਦੀ ਜਿਹੜਾ ਆਪਾਂ ਪੂਰਾ ਕਰਵਾ ਸਕੀਏ। ਦੇਖੋ, ਕੁਝ ਭੈਣਾਂ ਆਪਣੇ ਕੁਝ ਪੇਰੈਂਟਸ ਦੇ ਨਾਲ ਇੱਥੇ ਪਹੁੰਚੇ ਨੇ, ਕੁਝ ਭੈਣਾਂ ਆਪਣੇ ਬੱਚਿਆਂ ਦੇ ਨਾਲ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਉਹ ਦੇਖੋ, ਉਹ ਵੀ ਕਿਸੇ ਦੀ ਧੀ ਭੈਣ, ਕਿਸੇ ਦੇ ਪਤਨੀ ਹੈ, ਕਿ ਕੋਈ ਉਹਨਾਂ ਦੇ ਜਿਹੜੇ ਮਾਂ ਪਿਓ ਇੱਥੇ ਪਹੁੰਚੇ ਨੇ, ਉਹਨਾਂ ਦੇ ਵੀ ਬੱਚੇ ਨੇ। ਤਾਂ ਵੇਖੋ, ਇਹ ਬਹਾਨੇ ਨੇ ਜਿਹੜੇ ਬਹਾਨੇ ਆਪਾਂ ਘਰ ਬੈਠੇ ਲਗਾ ਰਹੇ ਹਾਂ। ਸਾਥੀਓ, ਭਰਤੀ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਹੁਣ ਉਹਨੂੰ ਜਿਹੜਾ ਹੈ ਕਿੰਨੀ ਜਲਦੀ ਤੁਸੀਂ ਪੂਰਾ ਕਰਵਾ ਕੇ ਸਕਰੂਟਨੀ ਦੇ ਜਿਹੜੇ ਲੈਟਰ ਨੇ ਉਹ ਤੁਸੀਂ ਪਵਾਉਣੇ ਨੇ। ਸਕਰੂਟਨੀ ਦਾ ਸ਼ਡਿਊਲ ਜਿਸ ਦਿਨ ਪੈ ਗਿਆ, ਉਸ ਦਿਨ ਤੁਸੀਂ ਜਿਹੜੀ ਹੈ ਬੈਕਲਾਗ ਵਾਲੀ ਜੰਗ ਜਿਹੜੀ ਹੈ ਉਹ ਤੁਸੀਂ ਜਿੱਤ ਜਾਓਗੇ। ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਹੈ। ਤਾਂ ਇਹ ਜੰਗ ਜਿਹੜੀ ਹੈ ਤੁਹਾਡੇ ਰਾਹੀਂ, ਤੁਹਾਡੇ ਇਕੱਠ ਦੇ ਰੂਪ ਦੇ ਨਾਲ, ਤੁਹਾਡੇ ਹੌਸਲੇ ਦੇ ਰੂਪ ਨਾਲ ਜਿਹੜੀ ਹੈ ਉਹ ਜਿੱਤੀ ਜਾਣੀ ਹੈ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ 27 ਤਰੀਕ ਨੂੰ ਜਿਹੜੇ ਸਾਥੀ ਕਹਿ ਰਹੇ ਸੀ ਅਸੀਂ ਜਾਵਾਂਗੇ, ਉਹਨਾਂ ਨੂੰ ਬੇਨਤੀ ਹੈ ਹੁਣ ਜਿਹੜਾ ਹੈ ਉਹ ਵੱਡੇ ਇਕੱਠ ਦੇ ਰੂਪ ਦੇ ਵਿੱਚ ਧਰਨਾ ਜਿਹੜਾ ਮੋਹਾਲੀ ਵਿਖੇ ਚੱਲ ਰਿਹਾ DPI ਦੇ ਬਾਹਰ, ਉਸ ਵਿੱਚ ਸਾਥ ਦਿਓ ਤਾਂ ਜੋ ਜਿਹੜਾ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਭੈਣਾਂ ਮੇਰੀਆਂ ਨੂੰ ਬੇਨਤੀ ਹੈ, ਦੇਖੋ, ਇਸ ਭਰਤੀ ਦੇ ਵਿੱਚ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਕੁੜੀਆਂ ਦਾ ਹੈ। ਜੇਕਰ ਭਰਤੀ ਨੂੰ ਪੂਰਾ ਕਰਵਾਉਣਾ ਹੈ ਤਾਂ ਕੁੜੀਆਂ ਨੂੰ ਸਾਥ ਦੇਣਾ ਹੀ ਪਏਗਾ। ਤੁਸੀਂ ਪਿਛਲੀਆਂ ਸਕਰੂਟਨੀ ਲਿਸਟਾਂ ਜਾਰੀ ਕਰ ਲਓ, ਦੇਖ ਲਓ, ਔਰ ਆਉਣ ਵਾਲੀਆਂ ਜਿਹੜੀਆਂ ਸਕਰੂਟਨੀ ਲਿਸਟਾਂ ਨੇ ਹੋਣਗੀਆਂ, ਉਹਨਾਂ ਨੂੰ ਵੀ ਚੈੱਕ ਕਰ ਲਿਆ ਜੇ। ਤੁਸੀਂ ਦੇਖੋਗੇ 70 ਤੋਂ 75% ਜਿਹੜੀ ਗਿਣਤੀ ਹੈ ਉਹ ਕੁੜੀਆਂ ਦੀ ਹੈ। ਫਿਰ ਦੇਖੋ, ਜੇ ਤੁਸੀਂ ਹੀ ਸਾਥ ਨਾ ਦਿਓਗੇ ਤਾਂ ਭਰਤੀ ਨੂੰ ਕਿਵੇਂ ਜਲਦੀ ਪੂਰਾ ਕਰਵਾਇਆ ਜਾ ਸਕਦਾ ਹੈ? ਤਾਂ ਸਾਰੀਆਂ ਭੈਣਾਂ ਮੇਰੀਆਂ ਨੂੰ ਬੇਨਤੀ ਹੈ ਵੀ ਸਵੇਰੇ ਤੁਹਾਡੀ ਗਿਣਤੀ ਜਿਹੜੀ ਹੈ ਉਹ ਇੱਥੇ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਅਸੀਂ ਇਸ ਉਮੀਦ ਨਾਲ ਇੱਥੇ ਬੈਠੇ ਹਾਂ, ਜਿੰਨਾ ਵੀ ਕੇਡਰ ਇੱਥੇ ਬੈਠਾ ਹੈ, ਇੱਥੇ ਇਸ ਉਮੀਦ ਨਾਲ ਬੈਠਾ ਹੈ ਵੀ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਸਾਥੀ ਘਰਾਂ ਚੋਂ ਨਿਕਲਣਗੇ ਔਰ ਜਿਹੜਾ ਸਾਡਾ ਸਾਥ ਦੇਣ ਵਾਸਤੇ ਇੱਥੇ ਪਹੁੰਚਣਗੇ, ਤਾਂ ਜੋ ਜਿਹੜਾ ਭਰਤੀ ਨੂੰ ਪੂਰਾ ਕਰਵਾ ਕੇ ਜਲਦੀ ਤੋਂ ਜਲਦੀ ਅਸੀਂ ਸਕੂਲਾਂ ਵੱਲ ਜਾ ਸਕੀਏ। ਬਾਕੀ ਸਾਥੀਓ, ਅਗਲੀ ਜਾਣਕਾਰੀ ਸਾਥੀ ਸੁਰਿੰਦਰ ਜੀ।
ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਹੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਥੀਓ, ਸਭ ਨੂੰ ਪਤਾ ਹੈ ਕਿ ਮੋਹਾਲੀ ਵਿਖੇ ਅੱਜ ਜਿਹੜਾ ਧਰਨਾ ਆਪਣਾ, ਉਹ ਦੂਸਰਾ ਦਿਨ ਹੈ ਔਰ ਇੱਕ ਛੋਟੀ ਜਿਹੀ ਗੁੜੀਆ ਜਿਹੜੀ ਮੰਨਤ, ਕੈਮਰਾਮੈਨ ਨੂੰ ਕਹੂੰਗਾ ਮੈਂ ਕਿ ਉਹਨਾਂ ਨੂੰ ਦਿਖਾਉਣ, ਤੁਹਾਡੇ ਹੱਕਾਂ ਦੇ ਲਈ ਇੱਥੇ ਪਹੁੰਚੀ ਹੋਈ ਆ। ਤੇ ਉਹਨਾਂ ਸਾਥੀਆਂ ਨੂੰ ਸ਼ਰਮ ਆਣੀ ਚਾਹੀਦੀ ਆ ਜਿਹੜੇ ਸਾਥੀ ਦੀ ਨਵੀਂ ਸਕਰੂਟਨੀ ਹੋਣ ਵਾਲੀ ਆ ਔਰ ਉਹਨਾਂ ਦੇ ਲਈ ਸਾਰੀ ਯੂਨੀਅਨ ਤੇ ਸਾਰਾ ਕੈਡਰ ਦੇਖੋ ਕਿੰਨਾ ਬੈਠਾ ਹੈ, ਪਰ ਉਹਨਾਂ ਦੀ ਗਿਣਤੀ ਆਟੇ ਦੇ ਵਿੱਚ ਲੂਣ ਦੇ ਬਰਾਬਰ ਆ। ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ, ਘਰਾਂ ਦੇ ਵਿੱਚੋਂ ਨਿਕਲਣਾ ਚਾਹੀਦਾ ਤੁਹਾਨੂੰ। ਪ੍ਰਸ਼ਾਸਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਸਾਰੀ ਰਿਪੋਰਟ ਜਿਹੜੀ ਹੈ ਉਹ ਚੈੱਕ ਕਰ ਰਿਹਾ ਹੈ ਕਿ ਕਿੰਨੇ ਵਜੇ ਕਿੰਨੇ ਸਾਥੀ ਇੱਥੇ ਬੈਠੇ ਨੇ। ਪਲ ਪਲ ਦੀ ਰਿਪੋਰਟ ਜਾ ਰਹੀ ਹੈ। ਜੇਕਰ ਆਪਾਂ ਸਾਰੇ ਇੱਥੇ ਬੈਠੇ ਆ ਨਾ, ਤਾਂ ਉਨੀ ਦੇਰ ਹੀ ਆਪਣਾ ਪ੍ਰੋਸੈਸ ਚੱਲ ਰਿਹਾ। ਜੇਕਰ ਇਹ ਗਿਣਤੀ ਆਪਾਂ ਹੋਰ ਵੱਡੀ ਕਰਾਂਗੇ, ਜਿੰਨੀ ਇਹ ਗਿਣਤੀ ਵੱਡੀ ਕਰਾਂਗੇ, ਓਨੀ ਹੀ ਲਿਸਟ ਵੱਡੀ ਪੈਣੀ ਹੈ। ਇਸ ਲਈ ਸਾਰੇ ਸਾਥੀਆਂ ਨੂੰ ਇਹ ਬੇਨਤੀ ਆ ਤੇ ਨਾਲ ਉਹਨਾਂ ਦੇ ਮਾਪਿਆਂ ਨੂੰ ਕਿ ਉਹ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਦੇ ਨਾਲ ਇੱਥੇ ਆਉਣ ਅਤੇ ਪ੍ਰੋਟੈਸਟ ਦਾ ਹਿੱਸਾ ਬਣਨ, ਤਾਂ ਕਿ ਜਿਹੜੇ ਸਰਕਾਰ ਤੋਂ ਸਾਡੇ ਜਿਹੜੇ ਬਣਦੇ ਹੱਕ ਹੈ, ਉਹ ਜਲਦੀ ਤੋਂ ਜਲਦੀ ਅਸੀਂ ਲੈ ਕੇ ਅਸੀਂ ਸਕੂਲਾਂ ਦੇ ਵਿੱਚ ਪਹੁੰਚ ਸਕੀਏ।
ਬਾਕੀ ਸਾਥੀਓ, ਸਭ ਨੂੰ ਪਤਾ ਹੈ ਕਿ 2 ਦਿਨਾਂ ਦਾ ਇੱਥੇ ਖਰਚਾ ਹੋ ਰਿਹਾ, ਉਸ ਵਾਸਤੇ ਜਿਹੜੀ ਆ ਉਹ ਵਿੱਤੀ ਸਹਾਇਤਾ ਦੀ ਵੀ ਬੜੀ ਜ਼ਰੂਰਤ ਆ। ਤੇ ਸਾਰਿਆਂ ਨੂੰ ਇਹ ਵੀ ਬੇਨਤੀ ਆ ਕਿ ਯੂਨੀਅਨ ਦਾ ਜਿਹੜਾ ਅਕਾਊਂਟ ਚੱਲ ਰਿਹਾ, ਉਸ ਦੇ ਵਿੱਚ ਫੰਡ ਦਾ ਵੀ ਸਹਿਯੋਗ ਕੀਤਾ ਜਾਵੇ। ਤੇ ਕੱਲ੍ਹ ਜਿਹੜੇ ਨੇ ਜਿੰਨੇ ਸਾਥੀ ਇੱਥੇ ਜ਼ਿਆਦਾ ਤੋਂ ਜ਼ਿਆਦਾ ਪਹੁੰਚਣਗੇ, ਸਕਰੂਟਨੀ ਦੀ ਲਿਸਟ ਦੀ ਜਿਹੜੀ ਕੱਲ੍ਹ ਦਾ ਡਿਪਾਰਟਮੈਂਟ ਵੱਲੋਂ ਆਪਾਂ ਨੂੰ ਪ੍ਰੋਮਿਸ ਕੀਤਾ ਗਿਆ, ਉਹ ਉਨੀ ਹੀ ਜ਼ਿਆਦਾ ਆਉਣੀ ਆ ਜਿੰਨੀ ਇੱਥੇ ਭੀੜ ਹੋਣੀ ਆ। ਇਹ ਗੱਲ ਯਾਦ ਰੱਖੋ। ਤਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਇੱਥੇ ਕੱਲ੍ਹ ਇੱਥੇ ਪਹੁੰਚਣ। ਬਾਕੀ ਦੀ ਜਿਹੜੀ ਆ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਸਾਥੀ ਮਨਦੀਪ ਜੀ ਸਾਂਝੀ ਕਰਨਗੇ।
ETT 5994। ਸਤਿਕਾਰਯੋਗ ਸਾਥੀਓ, ਸਾਰੀ ਗੱਲਬਾਤ ਜਿਹੜੀ ਸਾਥੀਆਂ ਨੇ ਤੁਹਾਡੇ ਨਾਲ ਦੱਸ ਦਿੱਤੀ ਹੈ, ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਦਿੱਤੀ ਹੈ, ਚਾਹੇ ਉਹ ਕੱਲ੍ਹ ਦੇ ਧਰਨੇ ਸੰਬੰਧੀ ਹੋਵੇ ਤੇ ਜਿਹੜੀ ਅੱਜ ਆਪਾਂ ਲੈਟਰ ਦੁਬਾਰਾ DPI ਨੂੰ ਭੇਜੀ ਹੈ, ਚਾਹੇ ਉਸ ਦੇ ਸੰਬੰਧੀ ਹੋਵੇ, ਆਪਣੀ ਅਗਲੇਰੀ ਕਾਰਵਾਈ ਹੈ, ਜਿਹੜੀਆਂ ਆਪਣੀਆਂ ਬਾਕੀ ਬਚਦੀਆਂ ਜਿੰਨੀਆਂ ਵੀ ਪੋਸਟਾਂ ਨੇ 2994 ਬੈਕਲਾਗ ਦੇ ਹਿਸਾਬ ਦੇ ਨਾਲ, ਉਹਨਾਂ ਦੀ ਜਿਹੜੀ ਅੱਗੇ ਦੇ ਪ੍ਰੋਸੈਸ ਹੈ ਉਸ ਨੂੰ ਸ਼ੁਰੂ ਕਰਕੇ ਤੇ ਜਲਦ ਤੋਂ ਜਲਦ ਜਿਹੜੇ ਸਾਥੀ ਹਾਲੇ ਵੀ ਬੇਰੁਜ਼ਗਾਰ ਨੇ ETT 5994 ਭਰਤੀ ਦੇ ਵਿੱਚ, ਉਹ ਸਾਥੀ ਜਿਹੜਾ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਜਾ ਸਕਣ। ਸੋ ਸਰ ਨੇ ਵੀ ਦੱਸਿਆ ਹੈ ਕਿ ਇੱਕ ਛੋਟੀ ਜਿਹੀ ਗੁੱਡੀਆ ਵੀ ਆਪਣੇ ਜਿਹੜਾ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਜਿਹੜੇ ਇੱਥੇ ਪਰਿਵਾਰਕ ਮੈਂਬਰ ਪਹੁੰਚੇ ਨੇ। ਕਈ ਬੱਚਿਆਂ ਦੇ ਜਿਹੜੇ ਬੱਚੇ ਖੁਦ ਨਹੀਂ ਆ ਸਕਦੇ ਜਾਂ ਕਿਤੇ ਕਿਸੇ ਹੋਰ ਪੇਪਰ ਦੀ ਤਿਆਰੀ ਜਾਂ ਫਿਜ਼ੀਕਲ ਦੀ ਟ੍ਰਾਇਲ ਦੀ ਤਿਆਰੀ ਕਰਦੇ ਨੇ, ਉਹਨਾਂ ਦੇ ਮਾਂ ਪਿਓ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਜਿਹੜੇ ਵੀ ਸਾਥੀ ਜਿਨ੍ਹਾਂ ਦੀ ਕੋਈ ਪਰਸਨਲ ਨਿੱਜੀ ਕੋਈ ਪ੍ਰੋਬਲਮ ਹੈ ਤਾਂ ਉਹ ਆਪ ਨਹੀਂ ਆ ਸਕਦਾ, ਤਾਂ ਘੱਟੋ ਘੱਟ ਆਪਦੇ ਪਰਿਵਾਰਕ ਮੈਂਬਰ ਦੇ ਵਿੱਚੋਂ, ਚਾਹੇ ਉਸ ਦਾ ਬ੍ਰਦਰ ਹੋਵੇ, ਚਾਹੇ ਉਸ ਦੇ ਮਾਂ ਪਿਓ ਹੋਣ, ਕੋਈ ਮਰਜ਼ੀ ਵੀ ਸਾਥੀ ਜਿਹੜਾ ਉਹ ਇੱਥੇ ਧਰਨੇ ਤੇ ਪਹੁੰਚ ਸਕਦਾ ਹੈ। ਸੋ ਸਾਥੀਓ, ਜੇਕਰ ਤੁਸੀਂ ਇਹ ਗਿਣਤੀ ਨੂੰ ਵਧਾਓਗੇ ਤਾਂ ਜਿਹੜਾ ਇੱਥੇ ਕੰਮ ਹੁਣ ਜਿਹੜਾ ਪਿਛਲੇ 2-3 ਦਿਨਾਂ ਦੇ ਵਿੱਚ ਹੋਇਆ, ਤਾਂ ਇਹ ਜਿਹੜਾ ਅਗਲੇ 1-2 ਦਿਨਾਂ ਦੇ ਵਿੱਚ ਜਿਹੜਾ ਕੰਮ ਹੈ, ਇਹ ਭਰਤੀ ਤੇ ਜਿਹੜਾ ਅੱਗੇ ਦਾ ਪ੍ਰੋਸੈਸ ਸ਼ੁਰੂ ਕਰਕੇ ਤੇ ਜਿਹੜੀ ਅਗਲੀ ਜੋ ਵੀ ਕਾਰਵਾਈ ਡਿਪਾਰਟਮੈਂਟ ਕਰੇਗਾ ਉਹ ਕਰਕੇ ਜੋ ਵੀ ਪ੍ਰੋਸੈਸ ਅੱਗੇ ਦਾ ਹੋਏ, ਚਾਹੇ ਸਕਰੂਟਨੀ ਦਾ ਪ੍ਰੋਸੈਸ ਹੋਏ ਤੇ ਚਾਹੇ ਉਸ ਤੋਂ ਬਾਅਦ ਜਿਹੜਾ ਲਿਸਟਾਂ ਜਾਰੀ ਕਰਨ ਦਾ ਪ੍ਰੋਸੈਸ ਹੋਏ, ਉਹ ਕਰਵਾ ਕੇ ਜਲਦ ਤੋਂ ਜਲਦ ਜਿਹੜੇ ਸਾਥੀ, ਸਾਰੇ ਬੇਰੁਜ਼ਗਾਰ ਸਾਥੀ ਜਿੰਨੇ ਹਾਲੇ ਇਸ ਭਰਤੀ ਦੇ ਵਿੱਚ ਘਰਾਂ ਦੇ ਵਿੱਚ ਬੈਠੇ ਨੇ, ਨਾਮੋਸ਼ੀ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਜਿਹੜੇ ਸਾਥੀ ਨੇ ਉਹ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਆ ਸਕਣ। ਸੋ ਕੱਲ੍ਹ ਇਸ ਦੇ ਨਾਲ ਹੀ ਸਾਥੀਓ, ਇੱਕ ਆਪਣੀ ਕੋਰਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੈ, COCP 6819 ਦੀ ਜਿਹੜੀ ਇੱਕ ਹੀਅਰਿੰਗ ਹੈ, ਉਸ ਦੀ ਵੀ ਕੱਲ੍ਹ ਕੋਰਟ ਦੇ ਵਿੱਚ ਤਰੀਕ ਹੈ। ਸੋ ਸਰ ਨੇ ਜਿਹੜਾ ਫੰਡ ਦਾ ਤੁਹਾਨੂੰ ਅਪੀਲ ਕੀਤੀ ਹੈ, ਸੋ ਵਕੀਲ ਸਾਹਿਬ ਦੇ ਵੀ ਪੈਸੇ ਆਪਾਂ ਬਕਾਇਆ ਦੇਣੇ ਨੇ, ਤਾਂ ਸਰ, ਸਾਥੀਓ, ਤੁਸੀਂ ਜਿਹੜਾ ਫੰਡ ਦਾ ਸਹਿਯੋਗ ਜ਼ਰੂਰ ਕਰੋ। ਇਸ ਦੇ ਨਾਲ ਇੱਕ ਨਾ ਸਾਥੀਓ, ਖਾਤਾ ਜਿਹੜਾ ਆਪਾਂ ਗੂਗਲ ਪੇ ਵਾਲਾ ਜਿਹੜਾ ਸਕੈਨਰ ਇੱਕ ਉਹ ਸ਼ੇਅਰ ਕੀਤਾ ਹੈ ਤੇ ਦੂਸਰਾ ਜਿਹੜਾ ਇੱਕ ਪੇਟੀਐਮ ਦਾ ਜਥੇਬੰਦੀ ਦਾ ਜਿਹੜਾ ਇੱਕ ਸਕੈਨਰ ਹੈ, ਉਹ ਸ਼ੇਅਰ ਕੀਤਾ ਸੀ, ਕਿਉਂਕਿ ਕਈ ਵਾਰ ਸਾਥੀਓ ਉਸ ਖਾਤੇ ਦੇ ਵਿੱਚ ਉਸ ਸਕੈਨਰ ਤੇ ਜਿਹੜੀ UPI ID ਤੇ ਦਿੱਕਤ ਆ ਜਾਂਦੀ ਹੈ, ਕੁਝ ਐਂਟਰੀਆਂ ਤੋਂ ਬਾਅਦ ਜਿਹੜੀ ਉਹ ਸਮੱਸਿਆ ਕ੍ਰੀਏਟ ਹੋ ਜਾਂਦੀ ਹੈ। ਤਾਂ ਉਸ ਦੇ ਨਾਲ ਹੀ ਜਿਹੜਾ ਦੂਸਰਾ ਪੇਟੀਐਮ ਵਾਲਾ ਖਾਤਾ ਹੈ, ਉਸ ਦੇ ਨੀਚੇ ਸਾਥੀਓ ਸੇਮ ਉਵੇਂ ਜਿਹੜਾ ਯੂਨੀਅਨ ਦਾ ਜੁਆਇੰਟ ਅਕਾਊਂਟ ਹੈ ਰਾਜ ਕੁਮਾਰ ਤੇ ਮਨਦੀਪ ਕੁਮਾਰ ਦੇ ਨਾਮ ਤੇ, ਉਸ ਦੇ ਨੀਚੇ ਡਿਟੇਲ ਲਿਖੀ ਹੋਈ ਹੈ। ਤਾਂ ਤੁਸੀਂ ਜਿਹੜਾ ਉਹ ਖਾਤਾ ਉਸ ਦੇ ਵਿੱਚ ਜੇਕਰ ਪੇਮੈਂਟ ਨਹੀਂ ਜਾਂਦੀ ਗੂਗਲ ਪੇ ਵਾਲੇ 'ਚ, ਤਾਂ ਤੁਸੀਂ ਉਸ ਦੂਸਰੇ ਖਾਤੇ ਤੇ, ਪੇਟੀਐਮ ਵਾਲੇ ਤੇ ਪੇਮੈਂਟ ਕਰਕੇ ਜਿਹੜਾ ਆਪਦਾ ਸਹਿਯੋਗ ਕਰ ਸਕਦੇ ਹੋ। ਤਾਂ ਸਾਥੀਓ, ਜਿਹੜੀ ਇਹ ਗਿਣਤੀ, ਜਿਹੜੀ ਤੁਸੀਂ ਪਿੱਛੇ ਗਿਣਤੀ ਦੇਖ ਰਹੇ ਹੋ, ਚਾਹੇ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਤੇ ਇਹਨਾਂ ਦਾ ਦਬਾਅ ਹੋਏ, ਉਸ ਦੇ ਸਦਕੇ ਹੀ ਜਿਹੜਾ ਇਹ ਕੰਮ ਹੈ ਜਿਹੜਾ ਉਹ ਹੋ ਰਿਹਾ ਹੈ। ਤਾਂ ਅਸੀਂ ਅਪੀਲ ਕਰਾਂਗੇ ਜਿਹੜੇ ਸਾਥੀ, ਸਰ ਨੇ ਵੀ ਦੱਸਿਆ ਹੈ ਕਿ ਮੌਸਮ ਦੇ ਚਲਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਆਉਣ ਵਾਲੇ 2-3 ਦਿਨ ਲਈ ਉਹਨਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਸਕੂਲ ਜਿਹੜਾ ਬੰਦ ਕਰ ਦਿੱਤੇ ਗਏ ਨੇ। ਤਾਂ ਜਿਹੜੇ ਸਾਥੀ ਪਹਿਲਾਂ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਵਨ ਡੇ ਤੇ ਆ ਸਕਦੇ ਹਾਂ ਜਾਂ ਜਦੋਂ ਸਾਨੂੰ ਛੁੱਟੀ ਹੁੰਦੀ ਹੈ, ਸ਼ਨੀਵਾਰ ਹੋਵੇ ਜਾਂ ਐਤਵਾਰ ਹੋਵੇ, ਅਸੀਂ ਉਦੋਂ ਧਰਨੇ ਤੇ ਜਿਹੜਾ ਅਸੀਂ ਆ ਸਕਦੇ ਹਾਂ। ਤਾਂ ਉਹਨਾਂ ਸਾਥੀਆਂ ਨੂੰ ਅਪੀਲ ਹੈ ਕਿ ਹੁਣ ਜਿਹੜੇ ਆਉਣ ਵਾਲੇ 2-3 ਦਿਨ ਨੇ ਸਾਥੀਓ, ਸਕੂਲ ਬੰਦ ਨੇ, ਛੁੱਟੀਆਂ ਨੇ, ਤਾਂ ਅਸੀਂ ਇਹ ਕਵਾਂਗੇ, ਅਸੀਂ ਇਹ ਚੀਜ਼ ਕਵਾਂਗੇ ਕਿ ਉਸ ਕੱਚੇ ਰੁਜ਼ਗਾਰ ਤੋਂ ਜਿਹੜਾ ਤੁਸੀਂ ਆਪਣੇ ਇੱਕ ਪੱਕੇ ਰੁਜ਼ਗਾਰ ਤੇ ਜਾਓ, ਜਿਹੜਾ ਆਪਣਾ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡਾ ਏਮ ਹੈ, ਜਿਹੜਾ ਟੀਚਾ ਹੈ, ਉਸ ਨੂੰ ਹਾਸਲ ਕਰੋ ਤੇ ਜਿਹੜੇ ਤੁਹਾਡੇ ਮਾਪਿਓ ਦੇ ਸੁਪਨੇ ਨੇ, ਉਹਨਾਂ ਸੁਪਨੇ ਨੂੰ ਸਾਕਾਰ ਕਰੋ, ਉਹਨਾਂ ਸੁਪਨਿਆਂ ਨੂੰ ਪੂਰਾ ਕਰੋ। ਤੇ ਉਹ ਸਾਥੀ ਵੀ ਜਿਹੜਾ ਕੱਲ ਹਰ ਹਾਲਤ ਦੇ ਵਿੱਚ 12 ਵਜੇ ਤੱਕ ਜਿਹੜਾ ਸਾਥੀ, 12-1 ਵਜੇ ਤੱਕ ਜਿਹੜਾ ਸਾਥੀ ਧਰਨੇ ਤੇ ਸ਼ਮੂਲੀਅਤ ਕਰਨ, ਇਸ ਤੋਂ ਪਹਿਲਾਂ ਹੀ ਕਰਨਾ। ਚਲੋ, ਕਈ ਵਾਰ ਮੌਸਮ ਖਰਾਬ ਹੁੰਦਾ ਹੈ, ਰਸਤੇ ਦੇ ਵਿੱਚ ਕਈ ਸਾਥੀਆਂ ਨੇ ਦੂਰੋਂ ਆਉਣਾ ਹੁੰਦਾ ਹੈ, ਕਈਆਂ ਨੇ ਨੇੜੋਂ, ਨੇੜੇ ਵਾਲੇ ਤਾਂ ਆਰਾਮ ਨਾਲ 11 ਵਜੇ ਤੱਕ ਜਿਹੜੇ ਸਾਥੀ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚ ਸਕਦੇ ਨੇ, ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚਣ, ਤੇ ਜਿਹੜੇ ਸਾਥੀ ਦੂਰੋਂ ਨੇ ਉਹ 12-1 ਵਜੇ ਤੱਕ ਜਿਹੜਾ ਇਸ ਜਗ੍ਹਾ ਤੇ ਪਹੁੰਚ ਜਾਣ। ਤਾਂ ਇਸ ਤੋਂ ਬਾਅਦ ਜਿਹੜੇ ਸਾਥੀ ਅਗਲੀ ਜਾਣਕਾਰੀ ਜੋ ਵੀ ਧਰਨੇ ਸੰਬੰਧੀ ਸਾਥੀ ਸਰਬਜੀਤ ਜੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਣਾ ਧਰਨਾ ਜੋ DPI Mohali ਲੱਗਿਆ ਹੋਇਆ ਹੈ ਤੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਧਰਨੇ ਤੇ ਆਵੋ। ਇੱਥੇ ਧਰਨੇ ਤੇ ਉਹੀ ਸਾਥੀ ਨੇ ਜੋ ਪਹਿਲਾਂ ਆਉਂਦੇ ਸੀ, ਅੱਜ ਵੀ ਉਹੀ ਨੇ ਸਾਰੇ। ਚਲੋ, ਜਿਵੇਂ ਹੁਣ ਦੱਸਿਆ ਹੀ ਆ ਵੀ ਜੇ ਕੋਈ ਪ੍ਰਾਈਵੇਟ ਜੌਬ ਕਰਦਾ ਸਕੂਲ ਦੇ ਵਿੱਚ ਤਾਂ ਉਹਨਾਂ ਨੂੰ ਛੁੱਟੀਆਂ ਹੋ ਗਈਆਂ ਨੇ ਤਕਰੀਬਨ 3 ਦਿਨਾਂ ਦੀਆਂ, ਤੇ ਤੁਸੀਂ ਧਰਨੇ ਤੇ ਆ ਵੀ ਸਕਦੇ ਹੋ। ਬਾਕੀ ਜੇ ਕੋਈ ਹੋਰ ਵੀ ਜੌਬ ਕਰਦੇ ਨੇ ਤਾਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਵੀ ਕੋਈ ਲੇਬਰ ਕਰ ਰਿਹਾ ਤਾਂ ਉਹ ਤੁਹਾਡੀ ਮਰਜ਼ੀ ਆ, ਤੁਸੀਂ ਲੇਬਰ ਹੀ ਕਰਨੀ ਆ ਜਾਂ ਕਿਵੇਂ ਕਰਨਾ, ਕਿਉਂਕਿ ਸਾਡਾ ਸੰਘਰਸ਼ ਆ ਜੋ ਉਸ ਦੇ ਮੁਤਾਬਿਕ ਤੁਹਾਨੂੰ ਜਾਂ ਤਾਂ ਰੁਜ਼ਗਾਰ ਮਿਲ ਜੂਗਾ ਜਾਂ ਜਿਵੇਂ ਤੁਹਾਡੇ ਲਾਰੇ ਨੇ ਉਸ ਦੇ ਹਿਸਾਬ ਨਾਲ ਅਸੀਂ ਵੀ ਰਹਿ ਜਾਂਗੇ। ਪਰ ਯੂਨੀਅਨ ਵੱਲੋਂ ਤੇ ਬਾਕੀ ਜੋ ਕੈਡਰ ਇੱਥੇ ਆਇਆ ਹੋਇਆ ਏ ਉਹਦੇ ਵੱਲੋਂ ਕੋਈ ਘਾਟ ਨਹੀਂ ਛੱਡੀ ਜਾ ਰਹੀ ਤੁਹਾਨੂੰ ਰੁਜ਼ਗਾਰ ਦਿਵਾਉਣ ਲਈ। ਆਪਣਾ ਫਰਜ਼ ਸਮਝਦਿਆਂ ਹੋਇਆਂ ਤੁਸੀਂ ਵੀ ਰੁਜ਼ਗਾਰ ਦੇ ਖਾਤਰ ਆਪਣਾ ਧਰਨੇ ਤੇ ਸ਼ਮੂਲੀਅਤ ਕਰੋ। ਤੇ ਸਾਥੀਓ, ਇੱਕ ਗੱਲ ਮੋਹਾਲੀ ਦੇ ਨਾਲ ਲੱਗਦੇ ਖੇਤਰ ਦੇ ਸਾਥੀਆਂ ਨੂੰ ਕਹਿਣਾ ਚਾਹੂੰਗਾ, ਜਿਵੇਂ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਸਾਥੀ, ਇਲਾਕੇ ਦੇ ਸਾਥੀ ਉਰੇ ਮੋਸਟਲੀ ਹੈ ਨਹੀਂ। ਫਤਿਹਗੜ੍ਹ ਸਾਹਿਬ ਤੋਂ ਇੱਕ ਸਾਥੀ ਹਾਂ ਸਿਰਫ ਮੈਂ। ਆਪਾਂ ਨੂੰ ਮੋਹਾਲੀ DPI office ਵੱਧੋ ਵੱਧ 40 ਤੋਂ 45 ਕਿਲੋਮੀਟਰ ਪੈਂਦਾ। ਬਾਕੀ ਯੂਨੀਅਨ, ਬਾਕੀ ਆਪਣੇ ਸਾਥੀ ਅਬੋਹਰੋਂ 200-250 ਕਿਲੋਮੀਟਰ ਤੋਂ ਚੱਲ ਕੇ ਆ ਚੁੱਕੇ ਨੇ ਤੇ ਆਪਾਂ 40 ਕਿਲੋਮੀਟਰ ਤੋਂ ਵੀ ਨਹੀਂ ਆ ਸਕਦੇ, ਤਾਂ ਬਹੁਤ ਬੇਸ਼ਰਮੀ ਵਾਲੀ ਗੱਲ ਆ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਧਰਨੇ ਤੇ ਸ਼ਮੂਲੀਅਤ ਕਰੋ। ਆਪਣਾ ਕੰਮ ਆ ਜੋ ਤਕਰੀਬਨ ਮੋਸਟਲੀ ਨੇੜੇ ਲੱਗ ਚੁੱਕਾ ਹੈ ਤੇ ਇੱਕ ਨਾਨ ਸਕਰੂਟਨੀ ਵਾਲੇ ਸਾਥੀਆਂ ਨੂੰ ਬੇਨਤੀ ਆ ਕਿ ਸਕਰੂਟਨੀ ਦੀ ਡਿਮਾਂਡ ਪਹਿਲ ਦੇ ਆਧਾਰ ਤੇ ਲੈ ਕੇ ਚੱਲ ਰਹੇ ਆ ਤੇ ਤੁਸੀਂ ਖੁਦੇ ਨਹੀਂ ਆ ਰਹੇ। ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਧਰਨੇ ਤੇ ਆਵੋ, ਆਪਣਾ ਫਰਜ਼ ਸਮਝੋ ਤੇ ਆਪਣੀ ਜ਼ਿੰਮੇਵਾਰੀ ਨਿਭਾਵੋ। ਧੰਨਵਾਦ ਸਾਥੀਓ।
ਅਗਲੀ ਗੱਲ ਸਾਥੀ ਕਰਨਗੇ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਜ਼ਿਆਦਾ ਲੰਬਾ ਟਾਈਮ ਨਹੀਂ ਲੈਣਾ, ਕੱਲ੍ਹ ਵੀ ਬਸ ਥੋੜ੍ਹੀ ਜਿਹੀ ਗੱਲ ਕੀਤੀ ਸੀ। ਮੈਂ ਦੋ ਤਿੰਨ ਹੀ ਫੈਕਟ ਗੱਲ ਕਰਨੀ ਹੈ। ਪਹਿਲੀ ਤਾਂ ਗੱਲ ਇਹ, 6635 ਦੀ ਬਹੁਤ ਜ਼ਿਆਦਾ ਯੂਨਿਟੀ ਸੀ ਤਾਂ ਬਹੁਤ ਜਲਦੀ ਆਪਦਾ ਉਹਨਾਂ ਨੇ ਕੰਮ ਕਰਵਾਇਆ ਸੀਗਾ। ਇਹ ਆਪਣੇ 'ਚ ਯੂਨਿਟੀ ਓਨੀ ਬਿਲਕੁਲ ਵੀ ਨਹੀਂ। ਆਪਾਂ 3500, 3400 ਨੇ ਜੌਬ ਲੱਗਣਾ ਹੈ, ਬੈਠੇ ਕਿੰਨੇ ਇੱਥੇ? 100, 200-150 ਬੰਦਾ ਬੈਠਾ ਸਿਰਫ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ 7 ਸਾਲ ਦੀ ਇੱਕ ਬੱਚੀ ਬੈਠੀ ਹੈ ਔਰ 70 ਸਾਲ ਦੀ ਇੱਕ ਲੇਡੀਜ਼ ਬੈਠੀ ਹੈ, ਲੇਕਿਨ ਜੋ ਤੁਸੀਂ ਕੈਂਡੀਡੇਟ ਹੋ, ਤੁਸੀਂ ਨਹੀਂ ਇੱਥੇ ਹੈਗੇ ਹੋ। ਸਭ ਤੋਂ ਦੁੱਖ ਦੀ ਗੱਲ ਲੱਗ ਰਹੀ ਹੈ ਮੈਨੂੰ, 7 ਸਾਲ ਦੀ ਬੱਚੀ ਵੀ ਆਈ ਹੈ ਆਪਣੀ ਜੌਬ ਲਈ, ਸਾਡੀ ਜੌਬ ਲਈ, ਤੁਸੀਂ ਸੁਣ ਰਹੇ ਹੋ, ਤੁਹਾਡੀ ਜੌਬ ਲਈ। ਕੱਲ੍ਹ ਵੀਡੀਓ ਪਾਈ ਸੀ, ਕੱਲ੍ਹ ਲਾਈਵ ਹੋਏ ਸੀ, 3500 ਬੰਦੇ ਨੇ, I think so, ਇਹ 3500 ਬੰਦਿਆਂ ਨੇ ਦੇਖੀ ਹੈ ਵੀਡੀਓ ਕੱਲ੍ਹ ਵਾਲੀ। ਤੇ ਆਏ ਕਿੰਨੇ ਆ? 35। ਵੀਰ ਜੀ, ਅੱਖਾਂ ਦਿਖ ਰਹੀਆਂ ਸਾਡੀਆਂ? 3 ਦਿਨ ਹੋ ਗਏ ਇੱਥੇ ਬੈਠੇ ਆ, ਤੁਹਾਡੇ ਲਈ ਬੈਠੇ ਆ, ਤੁਹਾਡੇ ਲਈ। ਚਾਹੇ ਤੁਸੀਂ ਸਰਸੇ ਤੋਂ ਆ, ਚਾਹੇ ਪੰਜਾਬ ਚੋਂ ਆ, ਕਿਤੇ ਵੀ ਹੋ, ਹੁਣ ਤਾਂ ਪਹੁੰਚ ਜਾਓ ਵੀਰੇ, ਹੁਣ ਤਾਂ ਪਹੁੰਚ ਜਾਓ। ਆਹ ਲਾਸਟ ਵਾਰੀ ਧਰਨਾ ਹੈ ਆਪਣਾ, ਲਾਸਟ ਵਾਰੀ। ਮੈਨੂੰ ਪਤਾ ਹੈ ਅੱਕੇ ਪਏ ਹੋ, ਬਹੁਤ ਲੰਬਾ ਟਾਈਮ ਹੋ ਗਿਆ, ਬਟ ਆਹ ਲਾਸਟ ਆਪਣਾ ਸਟ੍ਰੋਕ ਹੈ, ਇਹ ਆਪਣਾ ਚੱਲੇਗਾ। ਬਿਲਕੁਲ ਪੋਜ਼ਿਟਿਵ ਰਿਪੋਰਟ ਹੈ। ਤੁਸੀਂ ਸਾਰਿਆਂ ਨੇ ਲਾਸਟ ਹੰਭਲਾ ਮਾਰਨਾ। ਕੱਲ੍ਹ ਨੂੰ ਇੱਥੇ ਆ ਜਾਓ, 200, 400, 500 ਬੰਦਾ ਆਏਗਾ ਤੁਹਾਡਾ, ਓਨੀ ਜਲਦੀ ਹੀ ਕੰਮ ਇੱਥੇ ਹੋ ਜਾਣਾ ਹੈ। ਸਭ ਤੋਂ ਇੰਪੋਰਟੈਂਟ ਗੱਲ ਹੈ, ਪੇਰੈਂਟਸ ਲਈ ਬਹੁਤ ਇੱਕ ਫਰਿਆਦ ਕਰ ਰਹੇ ਹਾਂ, ਪੇਰੈਂਟਸ ਇੱਥੇ ਬੈਠੇ ਨੇ, ਜੋ ਪੇਰੈਂਟਸ ਸੁਣ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜ਼ਰੂਰ ਆਓ। ਗੁਰੂ ਘਰ ਬੈਠੇ ਆ, ਸਭ ਦੇ ਸਿਰ ਢਕੇ ਆ, ਸਾਰੀ ਭੈਣਾਂ ਬੈਠੀ, ਕੋਈ ਬੱਚਾ ਸਿਰ ਨੰਗਾ ਨਹੀਂ ਹੈ। ਬਿਲਕੁਲ ਵਧੀਆ ਤਰੀਕੇ ਨਾਲ ਇੱਥੇ ਰਹਿ ਰਹੇ ਆ, ਬੈਠ ਰਹੇ ਆ, ਆਪਦਾ ਪ੍ਰੋਟੈਸਟ ਕਰ ਰਹੇ ਆ। ਕੋਈ ਵੀ ਮਨ ਸ਼ਿਕਵਾ ਨਾ ਹੋਵੇ, ਸਾਰੇ ਜਣਿਆਂ ਨੂੰ ਇਹੀ ਬੇਨਤੀ ਹੈ। ਇਮੋਸ਼ਨਲ ਹੋ ਜਾਣੇ ਆ, ਸੁਰਿੰਦਰ ਵੀਰ ਜੀ ਬਹੁਤ ਦੁੱਖ ਨਾਲ ਬੋਲੇ, ਸ਼ਰਮ ਕਰੋ, ਸ਼ਰਮ ਕਰੋ। ਹੁਣ ਤੁਸੀਂ ਸ਼ਰਮ ਕਰਨੀ ਨਹੀਂ, ਫਿਰ ਵੀਰੇ ਕੀ ਕਰ ਸਕਦੇ ਆ? 7 ਸਾਲ ਦੀ ਬੱਚੀ ਬੈਠੀ ਹੈ ਯਾਰ, ਤੁਸੀਂ ਆਪ ਧਿਆਨ ਦਿਓ ਵੀਰੇ। ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੇ ਜੋ ਸੁਣ ਰਹੇ ਨੇ। ਮੈਨੂੰ ਪਤਾ ਅੱਜ ਫੇਰ 4000, 3500 ਵਿਊ ਹੋਣਗੇ, ਦੇਖਦੇ ਆ ਕੱਲ੍ਹ ਕਿੰਨੇ ਬੰਦੇ ਇੱਥੇ ਪ੍ਰੈਜ਼ੈਂਟ ਹੁੰਦੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਾਥੀ ਗੱਲ ਕਰਨਗੇ ਜੀ, ਅਸ਼ੋਕ ਬਾਬਾ ਜੀ।
ਸਾਥੀਓ, ਕੱਲ ਵੈਸੇ ਆਪਣੇ ਦੋ ਕੋਰਟ ਕੇਸ ਜਿਹੜੇ ਭਰਤੀ ਦੇ ਲੱਗੇ ਹੋਏ ਨੇ, ਭਰਤੀ ਨੂੰ ਪੂਰਾ ਕਰਵਾਉਣ ਵਾਸਤੇ, ਉਹਨਾਂ ਦੀ ਵੀ ਡੇਟ ਹੈ। ਕੱਲ ਦੋਵਾਂ ਕੇਸਾਂ ਦੀ ਹੀਅਰਿੰਗ ਹੈ ਆਪਣਿਆਂ ਦੀ। ਪਰਮਾਤਮਾ ਕਰੇ ਉਹਨਾਂ ਵੱਲੋਂ ਵੀ ਆਪਾਂ ਨੂੰ ਜਿਹੜਾ ਕੱਲ ਕੁਝ ਨਾ ਕੁਝ ਜ਼ਰੂਰ ਦੇਖਣ ਨੂੰ ਮਿਲੇਗਾ ਔਰ ਉਹ ਆਸ ਕਰਕੇ ਚੱਲੇ ਆ ਵੀ ਉਹ ਵੀ ਜ਼ਰੂਰ ਦੇਖਾਂਗੇ, ਕੁਝ ਨਾ ਕੁਝ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੇਗਾ। ਸਾਥੀਓ, ਇੱਥੇ ਗਿਣਤੀ ਨੂੰ ਵਧਾ ਦਿਓ, ਕਿਉਂਕਿ ਤੁਹਾਡਾ ਇਕੱਠ, ਜਿਵੇਂ ਤੁਹਾਨੂੰ ਸਾਰਿਆਂ ਨੇ ਕਹਿ ਰਹੇ ਨੇ ਵੀ ਤੁਹਾਡਾ ਇਕੱਠ ਹੀ ਜਿਹੜਾ ਕੰਮ ਕਰਾਏਗਾ। ਔਰ ਇੱਥੇ ਸਰਕਾਰ ਔਰ ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਦੱਸ ਦਈਏ ਵੀ ਦੇਖੋ, ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤੀ ਨਾਲ ਚੱਲ ਰਹੇ ਹਾਂ ਔਰ ਸਾਡਾ ਕੰਮ ਜਿਹੜਾ ਹੈ ਉਹ ਚੱਲ ਵੀ ਰਿਹਾ ਹੈ। ਪਰ ਜੇਕਰ ਕਿਸੇ ਤਰੀਕੇ ਦੇ ਨਾਲ ਸਾਡਾ ਕੰਮ ਰੁਕ ਜਾਂਦਾ ਹੈ ਜਾਂ ਨਹੀਂ ਹੁੰਦਾ, ਤਾਂ ਜਿਹੜਾ ਸਾਡਾ ਪ੍ਰੋਟੈਸਟ ਹੈ ਉਸ ਦਾ ਰੂਪ ਵੀ ਜਿਹੜਾ ਹੈ ਉਹ ਤਿੱਖਾ ਹੋ ਜਾਏਗਾ। ਤਾਂ ਅਸੀਂ ਇਹ ਗੱਲ ਚਾਹਾਂਗੇ ਵੀ ਜਿਹੜੀ ਕੱਲ ਲੈਟਰ DPI ਨੇ ਭੇਜਣੀ ਹੈ, ਉਸ ਨੂੰ ਕੱਲ ਦੀ ਕੱਲ ਜਿਹੜਾ ਜਵਾਬ ਬਣਾ ਕੇ ਉਹਦਾ ਉਹਨੂੰ ਵਾਪਸ ਭੇਜਿਆ ਜਾਵੇ, ਤਾਂ ਜੋ ਭਰਤੀ ਦਾ ਜਿਹੜਾ ਹੈ ਅਗਲਾ ਪ੍ਰੋਸੈਸ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਸ਼ੁਰੂ ਕੀਤਾ ਜਾ ਸਕੇ। ਤੇ ਜੇ ਇਸ ਦੇ ਚਲਦੇ ਜਦੋਂ ਪ੍ਰੋਟੈਸਟ ਤਿੱਖਾ ਹੁੰਦਾ, ਤੁਹਾਨੂੰ ਪਤਾ ਹੈ ਕੇਡਰ ਆਪਣਾ ਹੁਣ ਲੰਮਾ ਸਮਾਂ ਹੋਣ ਕਰਕੇ ਕਾਫੀ ਭਾਵੁਕ ਹੋ ਜਾਂਦਾ ਹੈ। ਇਸ ਦੇ ਚਲਦੇ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਹੈ, ਤਾਂ ਇੱਥੇ ਇਸ ਦੀ ਜ਼ਿੰਮੇਵਾਰ ਸਰਕਾਰ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਉਹ ਹੋਵੇਗਾ। ਤਾਂ ਸਾਥੀਓ, ਅਸੀਂ ਵਾਰ-ਵਾਰ ਇੱਕੋ ਹੀ ਅਪੀਲ ਕਰ ਰਹੇ ਹਾਂ ਵੀ ਸਾਥ ਦੇਣ ਵਾਸਤੇ ਤੁਸੀਂ ਘਰਾਂ ਚੋਂ ਨਿਕਲੋ, ਆਓ ਸਾਰੇ ਜਣੇ ਮਿਲ ਕੇ ਇਸ ਜੰਗ ਨੂੰ ਅੱਗੇ ਵਧਾਈਏ ਔਰ ਜਲਦੀ ਤੋਂ ਜਲਦੀ ਜਿਹੜਾ ਹੈ ਆਪਾਂ ਵੀ ਰੁਜ਼ਗਾਰ ਤੇ ਜਾਈਏ ਔਰ ਸਕੂਲਾਂ ਦੇ ਵਿੱਚ ਜਿਹੜਾ ਆਪਣਾ ਸਹੀ ਹੈ, ਜੋ ਆਪਣਾ ਸਹੀ ਸਥਾਨ ਹੈ ਸਕੂਲਾਂ ਦੇ ਵਿੱਚ, ਉੱਥੇ ਜਾ ਕੇ ਹਾਜ਼ਰੀ ਲਾਈਏ। ਔਰ ਇਹ ਸਭ ਤੁਹਾਡੇ ਸਾਥ ਦੇ ਨਾਲ ਹੀ ਜਿਹੜਾ ਹੈ ਉਹ ਸੰਭਵ ਹੋਣਾ ਹੈ। ਸਾਥੀਓ, ਇੱਕ 7 ਸਾਲ ਦੀ ਬੱਚੀ ਹੈ ਜਿਹੜੀ ਇੱਥੇ ਆਈ ਹੈ, ਉਹ ਕੇਡਰ ਨੂੰ ਅਪੀਲ ਕਰਨਾ ਚਾਹੁੰਦੀ ਹੈ, ਤਾਂ ਉਸ ਵਾਸਤੇ ਸਾਥੀ ਨੂੰ ਕਹਾਂਗੇ ਵੀ ਉਹਨਾਂ ਨੂੰ ਦਿਖਾਇਆ ਜਾਵੇ ਤੇ ਉਹ ਜਿਹੜੀ ਬੱਚੀ ਹੈ ਉਹ ਕੇਡਰ ਨੂੰ ਅਪੀਲ ਕਰ ਰਹੀ ਹੈ। ਮੈਡਮ ਆ ਜਾਓ।
ਵੱਧ ਤੋਂ ਵੱਧ ਸਾਰੇ ਸਾਥੀਓ ਧਰਨੇ ਤੇ ਪਹੁੰਚੋ।
ਮੈਂ ਕਹਿ ਦਿੰਦਾ, ਅੱਗੇ ਆ ਜਾਣਗੇ ਮੈਡਮ। ਅੱਛਾ। ਸਾਥੀਓ, ਸਾਰੀ ਗੱਲਬਾਤ ਜਿਹੜੀ ਲਾਈਵ ਦੇ ਜ਼ਰੀਏ ਉਹ ਤੁਹਾਡੇ ਤੱਕ ਜਿਹੜੀ ਪਹੁੰਚਾ ਦਿੱਤੀ ਗਈ। ਇੱਕ ਸਾਥੀ ਕਮੈਂਟ ਕਰ ਰਿਹਾ ਸੀ ਕਿ ਜਨਰਲ ਦੀ ਜਿਹੜੀ ਕੱਟ ਆਫ ਹੈ, ਉਸ ਦਾ ਕਲੀਅਰ ਕਰ ਦਿਓ। ਸਾਥੀਓ, ਤੁਸੀਂ ਖੁਦ ਦੇਖ ਲਓ ਕਿ ਆਪਣੇ ਕੋਲੇ ਅਜੇ 3400 ਦੇ ਲਗਭਗ, 3500 ਦੇ ਲਗਭਗ, 3400 ਕੁਝ ਪੋਸਟਾਂ ਜਿਹੜੀਆਂ ਪਈਆਂ ਨੇ, ਉਸ ਦੇ ਵਿੱਚ ਜਨਰਲ ਦੀਆਂ ਕਿੰਨੀਆਂ ਸੀਟਾਂ ਨੇ, ਮੈਰਿਟ ਕਿੱਥੇ ਖੜੀ ਹੈ। ਸਾਥੀਓ, ਜ਼ਿਆਦਾ ਨਹੀਂ ਤਾਂ 2 ਤੋਂ 3 ਨੰਬਰ ਜਿਹੜੀ ਮੈਰਿਟ ਡਾਊਨ ਜਾਏਗੀ। ਤਾਂ ਸਾਥੀਓ, ਤੁਸੀਂ ਉਸ ਹਿਸਾਬ ਦੇ ਨਾਲ ਦੇਖ ਲਓ, ਅਗਰ ਤੁਹਾਡੇ ਉੱਥੋਂ ਤੱਕ ਜਿਹੜੇ ਨੰਬਰ ਨੇ ਉਹ ਐਲੀਜੀਬਲ ਕਰਦੇ ਨੇ ਭਰਤੀ ਦੇ ਵਿੱਚ, ਤਾਂ ਸਾਥੀ ਹਰ ਇੱਕ ਕੈਟਾਗਰੀ ਦੇ ਜਿਹੜੇ ਸਾਥੀ ਨੇ ਉਹ ਵੱਧ ਤੋਂ ਵੱਧ, ਜਿਨ੍ਹਾਂ ਦੀ ਹਾਲੇ ਸਕਰੂਟਨੀ ਨਹੀਂ ਹੋਈ, ਉਹ ਸਾਥੀਓ ਜ਼ਰੂਰ ਪਹੁੰਚੋ। ਜੇਕਰ ਆਪਾਂ ਇਸ ਪੜਾਅ ਨੂੰ ਹੁਣ ਆਪਾਂ ਜਲਦ ਤੋਂ ਜਲਦ ਹਾਸਲ ਕਰ ਲੈਂਦੇ ਹਾਂ, ਫਿਰ ਸਾਥੀਓ ਉਹ ਦਿਨ ਵੀ ਦੂਰ ਨਹੀਂਗਾ ਜਦੋਂ ਤੁਸੀਂ ਸਾਰੇ ਸਾਥੀ ਜਿਹੜੇ ਰੁਜ਼ਗਾਰ ਤੇ ਜਾ ਕੇ ਤੇ ਸਕੂਲਾਂ ਦੇ ਵਿੱਚ ਆਓਗੇ। ਤਾਂ ਇਸ ਤੋਂ ਬਾਅਦ ਭੈਣਾਂ ਜਿਹੜੇ ਤੁਹਾਡੇ ਨਾਲ ਗੱਲਬਾਤ
ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪਤਾ ਹੈ ਸਾਰਾ, ਮਤਲਬ ਆਪਣੇ ਅਸ਼ੋਕ ਬਾਵਾ ਸਰ, ਮਨਦੀਪ ਸਰ, ਸੁਰਿੰਦਰ ਸਰ ਨੇ ਦੱਸ ਦਿੱਤਾ ਹੈ। ਤੇ ਇੱਕ ਇਹ ਗੱਲ ਹੈਗੀ ਹੈ ਵੀ ਤੁਸੀਂ ਜਿਹੜਾ ਲਾਈਵ ਵਿੱਚ ਮੈਰਿਟ ਦਾ ਪੁੱਛਦੇ ਹੋ, ਹਨਾ, ਮਤਲਬ ਇਹ ਤੁਸੀਂ ਨਾ ਹੀ ਪੁੱਛੋ, ਉਸ ਤੋਂ ਚੰਗਾ ਹੈ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਸਾਥ ਦਿਓ, ਧਰਨੇ ਤੇ ਪਹੁੰਚੋ, ਸਹਿਯੋਗ ਕਰੋ। ਇੱਥੇ ਆਓਗੇ ਤਾਂ ਸਭ ਤੁਹਾਡੇ ਡਾਊਟ ਕਲੀਅਰ ਹੋਣਗੇ। ਕੋਈ ਤੁਹਾਡੇ ਗੱਲ ਇਹ ਨਹੀਂ ਰਹਿ ਜਾਣੀ ਵੀ ਕਿੰਨੇ ਤੱਕ ਮੈਰਿਟ ਜਾਣੀ ਹੈ, ਕਿੰਨੇ ਕਿੰਨੇ ਐਲੀਜੀਬਲ ਹੋਣਗੇ ਤੇ ਕਿੰਨੇ ਨਹੀਂ ਹੋਣਗੇ। ਤੇ ਬਾਕੀ ਸਾਰਿਆਂ ਨੂੰ ਸਾਥੀਆਂ ਨੂੰ ਇਹੀ ਰਿਕਵੈਸਟ ਹੈ, ਵੱਧ ਤੋਂ ਵੱਧ ਸਾਥੀ ਧਰਨੇ ਤੇ ਪਹੁੰਚੋ। ਤੇ ਖਾਸ ਕਰਕੇ ਭਰਤੀ ਸਿਰਫ ਕੁੜੀਆਂ ਦੀ ਹੈ, ਇਹੀ ਰਿਕਵੈਸਟ ਹੈ, ਵੱਧ ਤੋਂ ਵੱਧ ਕੁੜੀਆਂ, ਜਿੰਨਾ ਵੀ ਹੋ ਸਕਦਾ ਕੁੜੀਆਂ ਪਹੁੰਚੋ, ਬਸ ਇਹੀ ਕਹਿਣਾ।
ਨਹੀਂ। ਤਾਂ ਸਾਥੀਓ, ਜਿਹੜੀ ਅੱਜ ਦੀ ਜਾਣਕਾਰੀ ਹੈ ਉਹ ਜਿਹੜੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਲਈ ਗਈ ਹੈ। ਤਾਂ ਉਮੀਦ ਕਰਦੇ ਹਾਂ ਜਿਹੜੇ ਕੱਲ ਸਾਥੀ ਨੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੋਹਾਲੀ DPI ਦੇ ਵਿੱਚ ਜਿਹੜਾ ਨਾਲ ਅੰਬ ਸਾਹਿਬ ਗੁਰਦੁਆਰਾ ਉੱਥੇ ਇਕੱਠੇ ਹੋਣਗੇ ਤੇ ਜਿਹੜੀ ਇਸ ਤੋਂ ਬਾਅਦ ਆਪਾਂ ਅੱਗੇ ਦੀ ਰਣਨੀਤੀ ਹੈ, ਜਿਹੜੀ ਉਹ ਲੈਟਰ ਹੈ ਉਸ ਨੂੰ ਕਢਵਾ ਕੇ ਜਿਹੜਾ ਸਕਰੂਟਨੀ ਦਾ ਅੱਗੇ ਦਾ ਪ੍ਰੋਸੈਸ ਹੈ ਭਰਤੀ ਦਾ, ਉਹ ਪੂਰਾ ਕਰਵਾ ਸਕੀਏ। ਸਾਰੇ ਸਾਥੀਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।